ਕੋਰਾ ਤੇ ਕੀ ਗੱਲ ਹੋਈ ਜੀ ਨਾਲ ਹੀ ਹੋਈ ਕਿ ਨਾਲੇ ਮੇਰੇ ਬੱਚੇ ਨੂੰ ਮਾਰ ਦਿੱਤਾ ਗਿਆ ਵਾ ਕੀ ਕਾਰਨ ਸੀ ਬਣਿਆ ਕਾਰਨ ਇਹ ਸੀ ਕਿ ਨਾਲੇ ਮੇਰੀ ਕੁੱਟ ਮਾਰ ਕੀਤੀ ਸੀ ਇਹ ਮੇਰੇ ਸੰਗਰਾਮ ਵਾਲੇ ਦੇ ਨੇ ਮੈਨੂੰ ਕੁੱਟ ਮਾਰ ਕਰਕੇ ਗੱਡੀ ਜਿਹਨੇ ਜ਼ਬਰਦਸਤੀ ਮੈਨੂੰ ਪਾਇਆ ਵਾ ਵਾਲਾ ਤੋਕੇ ਇਹ ਮੈਨੂੰ ਉੱਥੋਂ ਮੇਰੇ ਬੱਚੇ ਨੂੰ ਵੀ ਨਾਲੇ ਖੋ ਲਿਆ ਸੀ ਬੱਚੇ ਨੂੰ ਮੈਨੂੰ ਲੈਣ ਨਹੀਂ ਦਿੱਤਾ ਇਹਨਾਂ ਨੇ ਮੈਨੂੰ ਉੱਥੋਂ ਗੱਡੀ ਜੇ ਪਾ ਕੇ ਮੇਰੇ ਪੇਕੇ ਘਰ ਸੁੱਟ ਗਏ ਸੀ ਵਿਆਹ ਨੂੰ ਕਿੰਨਾ ਚਿਰ ਹੋਇਆ ਤੇ ਘਰ ਵਾਲੇ ਦਾ ਤੇ ਸਮਾਜ ਕਿੰਨਾ ਜਿਹੜੇ ਹੋਰ ਜਿਹੜੇ ਦੋਸ਼ੀ ਕੀ ਕੋਣ ਹੈਗੇ ਨੇ ਵਿਆਹ ਦੇ 10 ਮਹੀਨੇ ਹੋ ਗਏ ਵਿਆਹ ਨੂੰ ਦੋਸ਼ੀ ਮਲਕੀਤ ਸਿੰਘ ਦਿਓਰ ਮਨਪ੍ਰੀਤ ਸਿੰਘ ਸੱਸ ਬਲਜੀਤ ਕੌਰ ਤੇ ਨਾਨ ਮਨਦੀਪ ਕੌਰ ਬੱਚਾ ਖੋਲ ਇੱਦਾਂ ਗਿਆ ਤੁਹਾਡੇ ਬੱਚਾ ਇਹਨਾਂ ਨੇ ਖੋਲਿਆ ਸੀ ਮੇਰੇ ਕੋ ਇਹ ਵੀ ਬੱਚੇ ਨੂੰ ਦੁੱਧ ਤੱਕ ਨਹੀਂ ਪਿਉਣ ਦਿੰਦੇ ਸੀ ਕਹਿੰਦੇ ਤੇਰੇ ਦੁੱਧ ਚ ਕੈਮੀਕਲ ਹੈਗਾ ਮੈਦਾ ਹੈਗਾ ਵਾ ਇਹ ਤੈਨੂੰ ਦੁੱਧ ਨਹੀਂ ਪਿਉਣ ਦੇਣਾ ਕਿੰਨੇ ਬੱਚੇ ਦੀ ਉਮਰ ਕਿੰਨੀ ਬੱਚੇ ਦੀ ਉਮਰ ਸੀ 20 ਸਾਲਾਂ ਦਾ ਬੱਚਾ ਹੀ ਮੇਰੇ 20 ਦਿਨਾਂ ਦਾ ਸੌਰੀ ਕੋਈ ਨਹੀਂ ਕੋਈ ਕੀ ਹੋਇਆ ਕਿ ਬੱਚੇ ਨੂੰ ਇਹਨਾਂ ਤੜੇ ਕੋ ਖੋਲਿਆ ਫਿਰ ਕੀ ਹੋਇਆ ਬੱਚੇ ਨਾਲ ਕੋਲੇ ਸੀ ਕਹਿੰਦੇ ਬੱਚਾ ਸਾਡਾ ਹੈ ਮੈਂ ਕਿਹਾ ਬੱਚਾ ਤੇ ਮੇਰਾ ਵਾ ਕਿ ਮੈਂ ਕਿ ਮੈਂ ਨੂੰ ਜਨਮ ਦਿੱਤਾ ਮੈਂ ਆਪਣਾ ਢਿੱਡ ਪਾੜਿਆ ਕਹਿੰਦੇ ਫਿਰ ਕੀ ਹੋ ਗਿਆ ਢਿੱਡ ਪਾੜ ਦੇ ਚ ਕਦੀ ਗੱਲ ਬੱਚਾ ਤੇ ਸਾਡਾ ਹੀ ਆਏ ਤੂ ਇੱਥੋਂ ਨਿਕਲ ਜਾਏ ਤੰਦੂਨੀ ਰੱਖਣਾ ਦਫਾ ਹੋ ਜਾਏ ਇੱਥੋਂ ਕੁੱਟ ਮਾਰ ਕੇ ਭੇਜਿਆ ਗਿਆ ਦਾ ਕੁੱਟ ਮਾਰ ਕਿੱਥੇ ਭੇਜਿਆ ਗਿਆ ਮੈਨੂੰ ਇਹਨਾਂ ਜ਼ਬਰਦਸਤੀ ਗੱਡੀ 'ਚ ਪਾ ਕੇ ਇਹਨਾਂ ਨੇ ਮੇਰੇ ਆਪਣੇ ਮੇਰੇ ਪੇਕੇ ਘਰ ਝੋਟੇ ਕੇ ਗਏ ਪੇਕੇ ਕਿੱਥੇ ਸਨ ਪੇਕੇ ਮੇਰੇ ਘਟੇ ਰਹੇ ਬੱਚਿਆਂ ਨੂੰ ਜਦੋਂ ਇਹਨਾਂ ਨੇ ਕੋਲ ਰੱਖ ਲਿਆ ਆਪਣੇ ਬੱਚਿਆਂ ਨਾਲੇ ਕੋਲ ਰੱਖ ਲਿਆ ਇੱਕ ਦਿਨ ਮੈਨੂੰ ਆਈ ਨੂੰ ਹੋਈ ਸੀ ਮੇਰੇ ਪੇਕੇ ਘਰ ਉਸ ਤੋਂ ਬਾਅਦ ਮੈਨੂੰ ਸਵੇਰੇ ਇਨਫੋਰਮੇਸ਼ਨ ਮਿਲੀਗੀ ਮੇਰੇ ਬੱਚੇ ਦੀ ਡੈਥ ਹੋ ਗਈ ਹੈ ਜਦੋਂ ਬੱਚਾ ਛੱਡ ਕੇ ਤਾਂ ਸਹੀ ਸੀ ਮੇਰਾ ਬੱਚਾ ਬਿਲਕੁਲ ਸਹੀ ਸੀ 12 ਦਿਨ ਮੈਂ ਆਪਣੇ ਬੱਚੇ ਦੇ ਨਾਲ ਰਹੀ ਮੇਰੇ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ ਹੋਈ ਸੀ ਕੁਝ ਨਹੀਂ ਹੈਗਾ ਸੀ ਤੇ ਚਾਹੋ ਤੇ ਮੇਰੀ ਵੀਡੀਓ ਦੇਖ ਸਕਦੇ ਮੇਰੇ ਬੱਚੇ ਦੀ ਇੱਕ ਦਿਨ ਚ ਮੇਰੇ ਬੱਚੇ ਨੂੰ ਕੀ ਹੋਇਆ ਯਾਰ ਜਿਹਨਾਂ ਨੇ ਬੱਚਾ ਜਿਹੜਾ ਮਾਰ ਦਿੱਤਾ ਆ ਮੈਨੂੰ ਇਨਸਾਫ ਚਾਹੀਦਾ ਆ ਨਜ਼ਰੇ ਬੱਚੇ ਚਾਹੀਦੇ ਇਹਨਾਂ ਨੇ ਪਹਿਲਾਂ ਵੀ ਘਰ ਵਿੱਚ ਦੋ ਬੱਚੇ ਦੱਬ ਕੇ ਮਾਰੇ ਆ ਮੇਰਾ ਨਾਮ ਪ੍ਰਵਿੰਦਰ ਗੁਰਮਰ ਸ਼ਰਮਣੀ ਕਾਲੀਦਨ ਤੋਂ ਇੱਕ ਵਰਕਰ ਆ ਆਪਣਾ ਸਮਾਜ ਸੇਵਕ ਆ ਵੀ ਆ ਅੱਜ ਇਸਪੀਡਤਾ ਦੇ ਕਰਕੇ ਅਸੀਂ ਸਾਰੇ ਜਥੇਬੰਦੀਆਂ ਇੱਥੇ ਇਕੱਠੀਆਂ ਹੋਈਆਂ ਇਹਨਾਂ ਨੂੰ ਇਨਸਾਫ ਦਿਵਾਉਣਾ ਵਾ ਬਹੁਤ ਵੀ ਜ਼ਿਆਦਾ ਕੁੜੀਰਾ ਤੱਕਾ ਹੋਇਆ ਔਰ ਸਾਡੀ ਸਰਕਾਰ ਤੋਂ ਮੰਗਿਆ ਕਿ ਇਹਨਾਂ ਦੇ ਸਾਰੇ ਪਰਿਵਾਰ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਨੇ ਹੀ ਸਨਵਾਹੀ ਕਰਨਗੇ ਤੇ ਅਸੀਂ ਉੱਪਰਲੇ ਅਫਸਰਾ ਤੱਕ ਵੀ ਪਹੁੰਚਾਂਗੇ ਸਾਡੀ ਤੀ ਭੈਣ ਨੂੰ ਇਨਸਫਟ ਦਿੱਤਾ ਜੀ ਮਾੜੀ ਘਟਨਾ ਆ ਜੀ ਬਹੁਤ ਸ਼ਰਧਤ ਕੀਤਾ ਗਿਆ ਬੱਚੇ ਤੇ ਬੱਚੇ ਕੋਲ ਖੋਣਾ ਹੀ ਬੜਾ ਵੱਡਾ ਪਾਪ ਆ ਮਾਂ ਤੋ ਦੇਖੋ ਜਨਮ ਦਿੱਤਾ ਵਾ ਆਪਣਾ ਬੱਚੀ ਨੇ ਵੱਡਾ ਆਪਰੇਸ਼ਨ ਢੇਡ ਭਾਟਾ ਉਹਦਾ ਨੂੰ ਕੀ ਕੀ ਨੂੰ ਗੱਲਾਂ ਕਹਿ ਕੇ ਇਹਨੂੰ ਕੱਢਿਆ ਗਿਆ ਪਰ ਮੇਰੀ ਸਰਕਾਰ ਈਲਿਆ ਸਾਡੇ ਵੱਲੋਂ ਸਾਡੀਆਂ ਜਥੇਬੰਦੀਆਂ ਵੱਲੋਂ ਸਾਡੇ ਜਿੰਨੇ ਮੇਰੇ ਵੀਰ ਭੈਣ ਭਰਾ ਇਕੱਠੇ ਹੋਏ ਨੇ ਸਾਡੇ ਵੱਲੋਂ اپੀਲ ਆ ਸਰਕਾਰ ਨੂੰ ਕਿ ਇਹੋ ਜੀਆਂ ਜੋ ਨਸਲਾਂ ਜੰਮੀਆਂ ਨੇ ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਕਿ ਆਉਣ ਵਾਲੀਆਂ ਬੱਚਿਆਂ ਦੀਆਂ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਇਹ ਤੰਗ ਨਾ ਹੋਣ ਔਰ ਦਾਜ ਦੇ ਇਹ ਕੋਡ ਨੂੰ ਕੱਢਿਆ ਜਾਵੇ ਮੇਰੀ ਇਸ ਅਪੀਲ ਆ ਮੈਂ ਸ੍ਰੀਂਦਰ ਮਿੱਤਲ ਆਮ ਆਦਮੀ ਪਾਰਟੀ ਲੋ ਇਹ ਜੀ ਬੇਟੀ ਆ ਸਾਡੇ ਲਾਗੂ ਆ ਕਸ਼ਨਾ ਨਗਰ ਤੋਂ ਸਾਡੇ ਤੋਂ ਇਹ ਥਾਰੇ ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਬੱਚੀ ਇਹਨਾਂ ਦੇ ਵਿਚਾਰਿਆਂ ਨੇ ਬੜੇ ਔਖੇ ਹੋ ਕੇ 10 ਕਿ ਮਹੀਨੇ ਪਹਿਲਾਂ ਇਹਦੀ ਮੈਰਿਜ ਕੀਤੀ ਸੀ ਬੇਟੀ ਦੀ ਉਹਨਾਂ ਨੇ ਪਹਿਲਾਂ ਵੀ ਇਹਨੂੰ ਵਿਚਾਰੀ ਨੂੰ ਕੁੱਟ ਮਾਰ ਕੇ 5-6 ਵਾਰੀ ਘਰੋਂ ਕੱਢਿਆ ਇਹ ਮਾਂ ਗਰੀਬ ਮਾਂ ਬਾਪ ਆ ਇਹਨਾਂ ਨੇ ਵਿਚਾਰਿਆਂ ਨੇ ਤਰਨਾ ਹੀ ਮਿੰਤ ਕਰਕੇ ਕੋਈ ਬੰਦੇ ਪਾ ਕੇ ਫਿਰ ਇਹਨਾਂ ਦੀ ਸਿਲਾਈ ਸਿਲਾਈ ਕਰਕੇ ਬੱਚੀ ਨੂੰ ਕਿਹਾ ਵੀ ਹਰ ਮਾਂ ਬਾਪ ਚਾਹੁੰਦਾ ਕਿ ਮੇਰੀ ਬੱਚੀ ਦਾ ਘਰ ਵਸਿਆ ਰਹੇ ਇਹਨਾਂ ਵਿਚਾਰਿਆਂ ਬਹੁਤ ਕੋਸ਼ਿਸ਼ ਕੀਤੀ ਅ ਵੀਕ 2 ਬਾਈ ਦਿਨ ਪਹਿਲਾਂ ਬੇਟੀ ਦੇ ਘਰ ਬੇਟਾ ਆਇਆ ਵਾ ਤੇ ਚਲੋ ਪੁੱਤਰਤੀ ਬਿਮਾਰ ਡਾਕਟਰਾਂ ਦੀ ਰਿਪੋਰਟ ਮੁਤਾਬਕ ਇਹਦੇ ਬੱਚਾ ਬਿਮਾਰ ਸੀ ਵੀ ਇਹਨੂੰ ਬੱਚੇ ਨੂੰ 2 ਮਹੀਨੇ ਬਾਅਦ ਅਸੀਂ ਇਹਦਾ ਆਪਰੇਟ ਕਰਾਂਗੇ ਬੱਚਾ ਜਗਦਮ ਨਹੀਂ ਕਰ ਸਕਦੇ ਬੱਚਾ ਵੀਕ ਹੋਊਗਾ ਤੇ ਇਹਦੇ ਕੋ ਕੀ ਕੀਤਾ ਕਿ ਆ 5 6 ਦਿਨ ਪਹਿਲਾਂ ਦੀ ਗੱਲ ਆ ਬੱਚੀ ਨੂੰ ਉਹਨਾਂ ਨੇ ਘਰੋਂ ਕੁੱਟ ਮਾਰ ਕੇ ਘਰੋਂ ਪਹਿਲਾਂ ਕੱਢਤਾ ਇਹਨਾਂ ਨੇ ਕੱਢ ਕੇ ਤੇ ਬੱਚੀ ਵਿਚਾਰੀ ਨਾ ਇਹਦੇ ਕੋ ਕੋਈ ਪੈਸਾ ਨਾ ਕੋਈ ਲੈਣਾ ਨਾ ਕੋਈ ਦੇਣਾ ਬੜੀ ਮੁਸ਼ਕਲ ਮੈਤੇ ਚੌਂਕ ਚਾਹੀ ਉੱਥੇ ਇੱਕ ਵਿਚਾਰਾ ਕੋਈ ਸਾਡਾ ਸਿੱਖ ਭਰਾ ਸੀ ਉਹਨੇ ਪਾਣੀ ਦੀ ਮਿਲਕੀ ਲਾਈ ਸੀ ਦੁਕਾਨ ਕੋਲਡ ਡਰਿੰਕ ਵਗੈਰ ਦੀ ਉਹਨੇ ਵਿਚਾਰੀ ਨੇ ਵੇਖਿਆ ਉਹਨੇ ਵੀ ਇਹ ਬੱਚੀ ਵਿਚਾਰੀ ਪਰੇਸ਼ਾਨ ਹੈ ਉਹਨੇ ਪਾਣੀ ਪਲਾਇਆ ਉੱਥੇ ਆ ਕੇ ਇਹਦਾ ਜਿਹੜਾ ਹਸਬੰਦ ਤੇ ਨਾਲ ਹੋਰ ਉਹਦੀ ਇਹਦੀ ਸੱਸ ਤੇ ਨਾਲ ਇੱਕ ਮੁੰਡਾ ਹੋ ਰਹੀ ਉਹਨਾਂ ਇਹਨੂੰ ਵਾਲੋਂ ਫੜ ਕੇ ਧੂਕ ਕੇ ਕੁੱਟਿਆ ਤੇ ਗੱਡੀ ਦੇ ਵਿੱਚ ਸੁੱਟ ਕੇ ਤੇ ਮੁੜ ਕੇ ਇੱਥੇ ਛਾਟੇ ਚਲਦੀ ਗੱਡੀ ਚ ਉਹਨੂੰ ਕੁੜੀ ਨੂੰ ਧੱਕਾ ਮਾਰ ਕੇ ਦੇ ਨਾਲ ਦੇ ਮਹੱਲੇ ਚ ਸੁੱਟ ਕੇ ਚੱਲ ਗਏ ਤੇ ਇੱਕ ਦਿਨ ਪਹਿਲਾਂ ਬੱਚੇ ਦੀਆਂ ਫੋਟੋਆਂ ਵੀ ਇਹਨਾਂ ਕੋਲ ਆ ਗਈਆਂ ਬੱਚਾ ਠੀਕ ਠਾਕ ਸੀ ਤੇ ਇੱਕ ਦਿਨ ਅਗਲੇ ਦਿਨ ਇਹਨਾਂ ਨੂੰ ਫੋਨ ਆ ਜਾਂਦਾ ਵਾ ਵੀ ਕਿਤੋਂ ਪਤਾ ਲੱਗਦਾ ਦੂਰੇ ਰਿਸ਼ਤੇਦਾਰ ਵੀ ਤੁਹਾਡੇ ਬੱਚੇ ਦੀ ਡੈਥ ਹੋ ਚੁਕੀ ਹੈ ਇਹ ਬਹੁਤ ਹੀ بڑا ਵੱਡਾ ਤਕਾ ਵਾ ਕਿ ਜਿਹੜਾ ਮਾਂ ਨੂੰ ਇਕੱਲੇ ਮਾਂ ਨੂੰ ਛੱਡ ਕੇ ਤੇ ਮਹੱਲੇ 'ਚ ਚੱਲ ਜਾਂਦੇ ਉਹਦੇ ਪੇਕੇ ਘਰ ਜਦ ਕਿ ਤੁਹਾਨੂੰ ਪਤਾ ਵਾ ਜਿਹੜਾ ਬੱਚਾ ਵਾ ਮਾਂ ਦੇ ਬਿਨਾਂ ਨਹੀਂ ਰਹਿ ਸਕਦਾ 20 ਦਿਨ ਦਾ ਤੇ ਬੱਚਾ ਵਾ ਕਿ ਆਮ ਜਿਹੜਾ ਮੱਲਕੀ ਪਰਿਵਾਰ ਆ ਉਹਨਾਂ ਨੂੰ ਹਜੇ ਇਹ ਨਹੀਂ ਪਤਾ ਲੱਗਦਾ ਕਿ ਬੱਚੇ ਨੂੰ ਫੀਡ ਦੇਣੀ ਕਿ ਤਰ੍ਹਾਂ ਦੁੱਧ ਕਿ ਤਰ੍ਹਾਂ ਦੇਣਾ ਹੋ ਸਕਦਾ ਇਹਨਾਂ ਨੂੰ ਫੀਡ ਦੇਣੀ ਨਾ ਹੀ ਹੋਵੇ ਬੱਚੇ ਦੀ ਸਾਂ ਨਾਲ ਹੀ ਜਦ ਦੁੱਧ ਚਲ ਗਿਆ ਹੋਵੇ ਕੁਝ ਵੀ ਪ੍ਰੋਬਲਮ ਹੋ ਸਕਦੀ ਆ ਇਸ ਕਰਕੇ ਇਸ ਬੱਚੀ ਨਾਲ ਬਹੁਤ ਤਕਾ ਆਇਆ ਵਾ ਕਿਉਂਕਿ ਇਹਦੀਆਂ ਅੰਤਰਾ ਨੇ ਵੱਡੇ ਪੇਸ਼ੇ ਨਾ ਦਾ ਬੱਚਾ ਹੋਇਆ ਵਿਚਾਰੀ ਦਾ ਇਹ ਤਾਂ ਕੱਲ ਵੀ ਬੇਹੋਸ਼ ਹੋ ਗਈ ਕੱਲ ਵੀ ਵਿਚਾਰੀ ਨੂੰ ਗੂਗੂ ਗੂ ਕਰਾ ਇਹਨਾਂ ਦੇ ਮਾਂ ਪਿਓ ਨੇ ਰਵਾਇਆ ਤੇ ਅੱਜ ਐਸਐਸਪੀ ਸਾਹਿਬ ਨੇ ਜਿਹੜੀ ਮਾਰਕ ਕੀਤੀ ਸੀ ਇਹਦੀ ਬੱਚੇ ਦੀ ਰਿਪੋਰਟ ਟਾਈਮ ਦਿੱਤਾ ਸੀ ਜਿਹੜੇ ਦਾ 10 ਵਜੇ ਦਾ ਤੇ ਉਹਦੇ ਮੁਤਾਬਕ ਅਸੀਂ ਸਾਰੀਆਂ ਜਥੇਬੰਦੀਆਂ ਆਏ ਨੇ ਆ ਬਾਬਾ ਜੀ ਸਾਡੇ ਆਏ ਨੇ ਤੇ ਅਸੀਂ ਆਮ ਆਦਮੀ ਪਾਰਟੀ ਨਾਲ ਹੋਰ ਵੀ ਮੇਰੇ ਵੀਰ ਆ ਆਪਣੇ ਵਕੀ ਜਥੇਬੰਦੀਆਂ ਲਵਾਏ ਨੇ ਅਸੀਂ ਇਹਨਾਂ ਬਹੁਤ ਰੱਖੀ ਅਸੀਂ ਇਹੀ ਮੰਗ ਕਰਦੇ ਆ ਕਿ ਇੱਕ ਗਰੀਬ ਪਰਿਵਾਰ ਨਾਲ ਇੰਨਾ ਤੱਕਾ ਕੀਤਾ ਗਿਆ ਇਸ ਬੱਚੀ ਨੂੰ ਇਨਸਾਫ ਦੇਣਾ ਚਾਹੀਦਾ ਇਹ ਮਾਂ ਦਾ ਢੱਡਿਆ ਇਹਨੂੰ ਇਨਸਾਫ ਦੇਣਾ ਚਾਹੀਦਾ ਤੇ ਜਿਹੜੇ ਜਿਹੜੇ ਬੰਦਿਆਂ ਨੇ ਇਹਦੇ ਤੇ ਜੁਰਮ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਤਾਂ ਕਿ ਜਿਹੜੇ ਔਨ ਵਾਲਿਆਂ ਪਬਲਿਕ ਆ ਉਹਨਾਂ ਨੂੰ ਇਹਦੀ ਨਸੀਹਤ ਮਿਲ ਸਕੇ ਕਿ ਅਸੀਂ ਗਲਤ ਕਰਾਂਗੇ ਤੇ ਸਾਨੂੰ ਸਜ਼ਾ ਮਿਲੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਣਜੀਤ ਸਿੰਘ ਸ਼ਰਮਣੀ ਪੰਚਾਇਤ ਕਾਲੀ ਦਸ਼ਮੇਸ਼ ਤਰਨੰਦਲ ਮੌਜੂਦਾ ਮੁਖੀ ਸਿੰਘ ਸਾਹਿਬ ਜੈਸਰ ਬਾਬਾ ਜੀ ਬਾਬਾ ਮਦਰ ਸਿੰਘ ਛੋੜੀ ਸਾਹਿਬ ਜੀ ਅੱਜ ਮਸਲੇ ਤੇ ਪਹੁੰਚਿਆ ਕਿ ਹਰਪ੍ਰੀਤ ਲੜਕੀ ਆ ਛਾਟੇ ਦੀ ਜੋ ਕਿ ਮਿੱਤੇ ਵਿਖੇ ਵਾਈ ਹੈ ਉਹਦੇ ਸੋਹਰਿਆਂ ਨੇ ਦਾਜ ਦਾ ਲੋਭ ਕਰਦਿਆਂ ਕੁੜੀ ਨੂੰ ਮਾਰਕੁੱਟ ਕੇ ਘਰੋਂ ਕੱਢਿਆ ਔਰ ਉਸ ਬੀਬੀ ਦਾ 20 ਦਿਨਾਂ ਦਾ ਜਿਵਾਗ ਸੀਗਾ ਉਹਨੂੰ ਵੀ ਮਾਂ ਤੋਂ ਪਹਿਲਾਂ ਵੱਖ ਰੱਖਿਆ ਕੁਝ ਸਮਾਂ ਔਰ ਹੁਣ ਉਸ ਬੱਚੇ ਦੀ ਮੌਤ ਹੋ ਚੁੱਕੀ ਹੈ ਜਦੋਂ ਮਾਂ ਨੇ ਜिद ਕੀਤੀ ਹੈ ਕਿ ਮੇਰੇ ਬੱਚੇ ਨੂੰ ਮਿਲਣ ਦਿੱਤਾ ਜਾਵੇ ਉਹਨਾਂ ਨੂੰ ਮਿਲ ਨਹੀਂ ਦਿੱਤਾ ਗਿਆ ਕਿਸ ਸਾਜ਼ਿਸ਼ ਦੇ ਤਹਿਤ ਔਰ ਉਹ ਜਿਹੜਾ ਜ਼ੁਰਮਾ ਉਹਨੂੰ ਛਪਾਇਆ ਜਾ ਰਿਹਾ ਉਸ ਵਿੱਚ ਵਿੱਚ ਅਸੀਂ ਅੱਜ ਇੱਥੇ ਐਸਐਸਪੀ ਦਫ਼ਤਰ ਆਏ ਸੀਗੇ ਇੱਥੇ ਊਮਨ ਸਾਨੂੰ ਮਿਲੇ ਆਂ ਔਰ ਅਗਲੀ ਜਿਹੜੀ ਕਾਰਵਾਈ ਆ ਉਹਨਾਂ ਨੇ ਇੱਥੋਂ ਥਾਣਾ ਮਹਿਤੇ ਨੂੰ ਜਿਹੜੀ ਆ ਉਹ ਕਾਰਵਾਈ ਕਰਨ ਨੂੰ ਜਿਹੜੀ ਹਦਾਇਤ ਕਰ ਦਿੱਤੀ ਆ ਤੇ ਐਸਐਚਓ ਸਾਹਿਬ ਮਹਿਤੇ ਨੂੰ ਜਾ ਕੇ ਮਿਲਦੇ ਆ ਔਰ ਉਹਨਾਂ ਕੋ ਅਗਲੀ ਕਾਰਵਾਈ ਜਿਹੜੀ ਆ ਉਹ 4:00 ਵਜੇ ਦਾ ਟਾਈਮ ਦਿੱਤਾ ਜੀ ਔਰ ਅਗਲੀ ਕਾਰਵਾਈ ਉੱਥੇ ਜਾ ਕੇ ਕਰਾਵਾਂਗੇ ਜੀ ਬੱਚਾ ਜੀ ਕਿੰਨਾ ਪੰਦਾ ਸੀ ਬਾਬਾ ਜੀ ਬੱਚਾ ਤਕਰੀਬਨ 20 ਦਿਨਾਂ ਦਾ ਸੀਗਾ ਜੀ ਕੋਈ ਸਾਲਾਂ ਦਾ ਨਹੀਂਗਾ 20 ਦਿਨਾਂ ਦਾ ਬੱਚਾ ਸੀਗਾ ਔਰ ਉਹਨੂੰ ਕਾਫੀ ਉਸ ਬੱਚੇ ਦੇ ਨਾਲ ਤਸ਼ੱਦਦ ਕੀਤਾ ਗਿਆ ਮਾਂ ਤੋਂ ਵੀ ਥੋੜਾ ਦੂਰ ਰੱਖਿਆ ਗਿਆ ਇਸ ਕਰਕੇ ਮਾਂ ਤੋਂ ਬਿਨਾ ਉਹ ਬੱਚਾ 20 ਦਿਨਾਂ ਦਾ ਕਿਥੋਂ ਰਹਿ ਸਕਦਾ ਹੈ ਇਸ ਕਰਕੇ ਇਹ ਕਾਫੀ ਕੋਜੀ ਹਰਕਤ ਹੈ ਜੀ ਜਿਸ ਪੈਨ ਨੂੰ ਇਨਸਾਫ ਨਹੀਂ ਮਿਲਦਾ ਤਾਂ ਦਿੱਥੇ ਬੰਦੀ ਰਹੇਗੀ ਕਾਨੂੰਨ ਆਪਣੇ ਕਾਰਵਾਈ ਨਹੀਂ ਕਰਦਾ ਤੇ ਫਿਰ ਅਸੀਂ ਅੱਗੇ ਉੱਪਰ ਅਫਸਰ ਬੈਠੇ ਆ ਇਹਨਾਂ ਦੇ ਉਹਨਾਂ ਦੇ ਨਾਲ ਹੋਰ ਡੀਆਈਜੀ ਆਈਜੀ ਸਾਹਿਬ ਆ ਇਸੇ ਤਰ੍ਹਾਂ ਹੋਰ ਉੱਪਰ ਤੱਕ ਜਿਹੜੀ ਆ ਉਹ ਕਾਰਵਾਈ ਕਰਾਵਾਂਗੇ ਦੇਾਰੇ ਕੁਮਾਰ ਜੀ ਇਹਦੇ ਵਿੱਚ ਨਾ ਮਲਕੀਸ਼ ਸਿੰਘ ਨੇ ਸਾਨੂੰ ਸੁਖਵਿੰਦਰ ਸਿੰਘ ਮਾਤਾ ਚੌਂਕ ਦੇ ਜੀ ਸਰ ਤੇ ਉਹਨਾਂ ਦਾ ਸੀਗਾ ਬੱਚਾ ਤੇ ਐਕਚੁਅਲੀ ਆਰਥਾ ਬੇਟੀ ਸਾਡੀ ਜਿਹੜੀ ਆਪਣੀ ਜਿਹੜੀ ਇਹਨਾਂ ਦੀ ਵਾਈਫ ਸੀਗੀ ਇਹਨਾਂ ਦਾ ਇੱਕ ਬੱਚਾ ਸੀਗਾ ਨਿਊ ਬਾਰਨ ਤੇ ਉਹ ਕੁਝ ਦਿਨ ਪਹਿਲਾਂ ਚੜ੍ਹਾਈ ਕਰ ਗਿਆ ਸੀ ਤੇ ਫਿਰ ਉਹਨਾਂ ਨੇ ਵੀ ਸੂਚਿਤ ਕੀਤਾ ਸੀ ਮਲਕੀਸ਼ ਸਿੰਘ ਵਾਲਿਆਂ ਨੇ ਫਿਰ ਇਹਨਾਂ ਨੇ ਵੀ ਕੀਤਾ ਸਾਨੂੰ ਉਹਦੇ ਕੋਲ ਡਾਕਟਰ ਰਿਪੋਰਟ ਉਹਨਾਂ ਨੇ ਪੇਸ਼ ਕੀਤਾ ਸੀ ਸਾਡੇ ਬੱਚਾ ਜਿਹੜਾ ਜਿਹਦਾ ਸੀਗਾ ਜਦੋਂ ਪੈਦਾ ਹੋਇਆ ਉਹ ਮਤਲਬ ਪੂਰਾ ਆਪਣਾ ਅਰਥ ਨਹੀਂ ਕਾ ਸਕੀ ਤੇ ਡਾਕਟਰ ਦੀ ਰਿਪੋਰਟ ਬਿਲਕੁਲ ਕੋਈ ਆਪ ਵੀ ਤੱਕ ਨਹੀਂ ਸੀ ਕੋਈ ਜਿਹੜੀ ਪ੍ਰੋਬਲਮ ਸੀ ਹੱਟ ਦੇ ਵਿੱਚ ਜੋ ਡਾਕਟਰਾਂ ਦੀ ਰਿਪੋਰਟ ਦੇ ਮੁਤਾਬਿਕ ਇਹਨਾਂ ਪਰਿਵਾਰ ਨੇ ਚੰਦ ਦੱਸਿਆ ਅਸਿਰ ਰਿਪੋਰਟ ਕਬਜੇ ਚ ਲੈ ਲਿਆ ਜੀ ਬਿਆਨ ਦੋਵੇਂ ਤਰ੍ਹਾਂ ਦੇ ਲਿਖੇ ਹੋ ਡਾਕਟਰ ਸਾਹਿਬ ਦੀ ਰਾਇ ਲੈ ਕੇ ਜੋ ਵੀ ਕਾਨੂੰਨੀ ਹੋਏਗੀ ਉਹ ਤੇ ਕਾਰਵਾਈ ਕੀਤੀ ਜਾਏ ਸਰ ਬੱਚਾ ਬਹੁਤ ਛੋਟਾ ਸੀਗਾ ਲੱਗਦਾ ਸੀਗਾ ਕਿ ਉਹਦੀ ਮਾਂ ਤੋਂ ਜਿਹੜਾ ਇੱਕਦਮ ਦੂਰ ਕੀਤਾ ਜਾਂਦੇ ਸੀ ਥਿਸ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਡੂ ਨੋ ਇਨਵੈਸਟੀਗੇਸ਼ਨ ਦੇਖਿਆ ਜਾਏ ਸਰ ਗੋਲੀ ਵੀ ਥੋੜੀ ਜੇਰੇ ਲਾ ਚਲ ਗਈ ਆ ਕਿਉਂਕਿ ਵੱਡਾ ਪ੍ਰੈਸ਼ਰ ਹੋਇਆ ਲੜਕੀ ਦਾ ਉਹਦੀ ਜਿਹੜੀ ਜਿਹੜੀ ਤਬੀਅਤ ਵੀ ਉਹਦੀ ਬਿਲਕੁਲ ਬਹੁਤ ਨਾਜ਼ੁਕ ਆ ਖਸਤਾ ਵਾ ਇੱਕ ਪਰਿਵਾਰ ਵੱਲੋਂ ਸਹੁਰੇ ਪਰਿਵਾਰ ਨੂੰ ਡਿਪਰੈਸ਼ਨ ਪਾਇਆ ਜਾ ਰਿਹਾ ਜਿਹੜਾ ਇਹ ਉਹਨਾਂ ਦੀ ਬਿਮਾਰੀ ਦੀ ਗੱਲ ਹੈ ਤੁਸੀਂ ਜਿਹੜੇ ਰਿਸਪੋਨਸੀਬਿਲਟੀ ਆ ਤੇ ਡਾਕਟਰ ਸਾਹਿਬ ਦੇਖਣਗੇ ਕੀ ਪ੍ਰੋਬਲਮ ਦਾ ਹੱਲ ਕਰਨਗੇ ਬਾਕੀ ਸੰਗਤ ਸਾਡੇ ਕੋਲ ਆਈ ਹੈ ਪਰ ਸਾਡਾ ਕੰਮ ਇਹ ਤਨੂੰ ਨਹੀਂ ਕਰ ਦਿੱਤਾ ਜੋ ਡਾਕਟਰ ਦੀ ਰਿਪੋਰਟ ਸਾਡੇ ਮੂਰੇ ਆਉਣਗੀ ਫੈਕਟ ਮੂਰੇ ਆਉਣਗੇ ਉਹਦੇ ਮਤਲਬ ਅਸਪਾਰਿਸ਼ ਕਰ ਦਿੰਦੇ ਸਭ ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਇਹ ਪੁੜੀ ਨੂੰ ਫੋਟ ਮਾਰ ਕੇ ਉੱਥੇ ਸ਼ਾਦੀ ਛੱਡ ਗਿਆ ਤੇ ਇਹਨਾਂ ਦਾ ਬੱਚਾ ਵੀ ਨਾਲ ਦੇ ਦੇਣਾ ਚਾਹੀਦਾ ਸੀ ਇਹਦੇ ਪਾਰਟ ਆਫ ਇਨਵੈਸਟੀਗੇਸ਼ਨ ਸਾਨੂੰ ਤਾਂ ਪਹਿਲਾਂ ਕੁਝ ਵੀ ਪਤਾ ਪਾਣ ਦਾ ਕੀ ਹੋਇਆ ਇਹ ਤਾਂ ਹੁਣ ਗੱਲਾਂ ਸਾਹਮਣੇ ਆ ਰਹੀਆਂ ਨੇ ਸਾਨੂੰ ਪਤਾ ਪਹਿਲਾਂ ਕੀ ਹੋਇਆ ਨਾ ਸਰ ਅਗਰ ਇਨਵੈਸਟੀਗੇਸ਼ਨ ਚ ਇਹ ਹਕੀਜ ਹੁੰਦੀ ਆ ਕਿ ਉਹਦਾ ਬੱਚਾ ਅੱਧ ਤੱਕ ਤੋਂ ਲਿੱਟਾ ਗਿਆ ਵਾ ਅਗਰ ਬੱਚਾ ਕੋਲ ਨੂੰ ਦਾਤਾ ਮਾਤਾ ਤੋਂ ਤਾਂ ਗਿਲ ਤੋਂ ਮੈਨੂੰ ਜਿਹੜਾ ਮੈਂਦਾ ਰਹਿਦਾ ਨੇ ਟੀਮ ਚ ਤੋਂ ਬੱਚੇ ਦੀ ਜਾਣ ਪੈ ਜਾਂਦੀ ਹੈ ਦੇਸੀ ਦੀ opinion of the doctors hmm. as per the doctor reports ਉਹਨਾਂ ਨੇ ਤੁਹਾਨੂੰ ਦੱਸਿਆ I mean not a doctor please hmm, so jo doctor report ਦਿੱਤੀਆਂ ਡਾਕਟਰ ਸਾਹਿਬ ਤੋਂ ਦੇਖਾਂਗੇ ਇਸ ਪੋਰਟ ਦੇ ਵਿੱਚ ਕੀ ਹੈਗਾ ਜੇ ਉਹ ਤੋਂ ਡਾਕਟਰ ਸਾਹਿਬ ਦੱਸ ਸਕਦੇ ਆਂ ਰਿਪੋਰਟਸ ਅਸੀਂ ਪੋਰਟਾਂ ਪੜਾਂਗੇ ਡਾਕਟਰ ਦੇ ਅਸੀਂ ਲੜਕੀ ਦੀ ਸਟੇਟਮੈਂਟ ਵੀ ਲਿਖਣੀ ਹੈ ਉਹ ਸਾਡੇ ਕੋਲ ਆਈ ਨਹੀਂ ਇਹਦੇ ਉਹਨਾਂ ਕੇ ਆਪਾਂ ਸਟੇਟਮੈਂਟ ਆਪਣੀ ਦੇਣ ਤੋਂ ਬਾਅਦ ਤੱਕ ਇਹ ਸਟੇਟਮੈਂਟ ਲਿਖਾਂਗੇ ਜੋ ਫਾਈਨਲ ਫੈਕਟ ਹੋਣਗੇ ਜੇ ਕੋਈ ਦੋਸ਼ੀ ਪਾਇਆ ਗਿਆ ਸਖਤ ਕਾਨੂੰਨੀ ਕਾਰਵਾਈ ਕੀਤੀ ਜਾ ਜਿਹੜੀ ਮਾਰਕਟਾਈ ਉਹਦਾ ਅਲੱਗ ਜਿਹੜਾ ਉਹਨਾਂ ਨੇ ਰਿਪੋਰਟ ਦਿੱਤੀ ਸੀਗੀ ਮੇਰੇ ਕੋਲ ਉਹਦੀ ਦਰਖਾਸਤ ਨਹੀਂ ਆਈ ਉਸ ਦੇਖਣ ਬੇਬੀ ਵੂਮਨ ਚਲ ਦੇ ਵਿੱਚ ਹੈਗਾ ਜੇ ਉਹਨਾਂ ਦੀ ਮਾਰਕਟਾਈ ਕੀਤੀ ਹੈ ਤਾਂ ਆਪ ਦਾ ਮੈਡੀਕਲ ਪਹੁੰਚ ਤੇ ਆਪ ਅਤਿਐਕਸ਼ਨ ਹੋ ਜਾਏਗਾ ਆਸਪਤਾਲਾਂ